ਬਟਾਲਾ ਦੇ ਉਮਰਪੁਰਾ ਇਲਾਕੇ ਦੇ ਵਿੱਚ ਸੜਕ ਤੋਂ ਲੰਘ ਰਹੀ ਗੈਸ ਪਾਈਪ ਫਟ ਗਈ ਜਿਸ ਕਰਕੇ 4 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਾਣਕਾਰੀ ਅਨੁਸਾਰ ਹੈ ਇੰਟਰਨੈਟ ਦੀ ਤਾਰ ਪਾਉਂਦੇ ਹੋਏ ਇਹ ਵੱਡਾ ਹਾਦਸਾ ਵਾਪਰਿਆ ਦੁਕਾਨ ਦੇ ਅੰਦਰ ਬੈਠੇ ਚਾਰ ਲੋਕ ਜਿਹੜੇ ਇਸ ਪਾਈਪਲਾਈਨ ਦੇ ਫਟਣ ਤੋਂ ਬਾਅਦ ਆਗ ਲੱਗਣ ਕਾਰਨ ਚੁੱਲਸ ਗਏ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ ਜਿੱਥੇ ਉਹਨਾਂ ਦਾ ਇਲਾਜ ਚੱਲਦਾ ਪਿਆ ਹੈ ਹਾਂ ਮੇਰੇ ਡਾਕਟਰ ਸਾਈਲ ਜੀ ਸਾਡੇ ਕੋਲ ਚਾਰ ਪੇਸ਼ੈਂਟਸ ਬਰਨਸ ਦੇ ਆਏ ਨੇ ਜਿਹੜੇ ਕਿ ਉਮਰਪੁਰੇ ਕੋਈ ਪਾਈਪ ਜੋ ਗੈਸ ਕੋ ਲੀਕ ਹੋਣ ਦਾ ਇਨਸੀਡੈਂਟ ਸੀਗਾ ਨਾ ਚਾਰ ਜਿਹੜੇ ਪੇਸ਼ੈਂਟ ਜਿਹੜੇ ਸੀਗੇ ਬਰਨਸ ਨਾਲ ਸਾਡੇ ਕੋਲ ਆਏ ਨੇ ਇਹ ਉਮਰਾਂ ਫੋਟਿੰਨੇ ਕੋਲ ਆ। ਅ ਇਟ ਇ ਟੋਟਲ ਚਾਰ ਪੇਸ਼ੈਂਟ ਸੀਗੇ। ਅ ਇਟ ਇੱਕ ਬੱਚਾ ਸੀਗਾ 10 ਸਾਲ ਦਾ ਤੇ ਤਿੰਨ ਜਿਹੜੇ ਸੀਗੇ ਇੱਕ ਦੀ ਏਜ ਸੀਗੀ 30 ইয়ার্স ਦੋ ਪੇਸ਼ੈਂਟ ਜਿਹੜੇ ਆ ਉਹ ਹੈਗੇ ਆਪਾਂ 40 ਦੇ ਹੈਗੇ ਅਪਰਕਸੀਮੇਟ ਹਾਂਜੀ ਅ ਸਿਰਫ ਦੋ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਜ਼ਿਆਦਾ ਸੀਗੇ ਇੱਕ ਬੱਚਾ ਜਿਹੜਾ ਸੀਗਾ 10 ਇਅਰ ਔਰ ਜਿਹੜਾ ਜਿਆਦਾ ਲੋਅਰ ਪੋਸ਼ਨ ਜਿਹੜਾ ਬਾਡੀ ਦਾ ਸੀਗਾ ਲਿੰਗ ਰਾਈਟ ਪੈਰ ਜਿਹੜਾ ਸੀਗਾ ਪੂਰਾ ਜਿਹੜਾ ਰਾਈਟ ਫੁੱਟ ਸੀਗਾ ਪੂਰਾ ਜਲ ਗਿਆ ਸੀਗਾ ਤੇ ਇੱਕ ਹੋਰ ਜਿਆਦਾ ਡਿਗਰੀ ਬਰਨ ਸੀਗੇ ਹਾਂਜੀ ਰੈਫਰ ਠੀਕ ਹੈ ਇੱਕ ਧਿਆਨ ਰੈਫਰ ਸੀਗਾ ਤੇ ਇੱਕ ਫਿਲਹਾਲ ਦੋ ਪੇਸ਼ੈਂਟ ਰੈਫਰ ਸੀਗੇ ਹਾਂਜੀ ਬਿਲਕੁਲ ਹਾਂਜੀ ਕਿੰਦਰ ਪਾਲ ਕੀ ਹੋਇਆ ਜੀ ਇਹ ਅੰਦਰ ਬੈਠੇ ਪੰਜਾਂ ਨੇ ਜਮੈਟਰੀ ਦਾ ਚਲਦਾ ਦੋ ਜਣ ਬਾਹਰ ਚੜ ਗਏ ਨੇ ਬੈਠੇ ਆ ਇੱਕ ਕੁਰਸੀਰ ਕੋ ਸੱਤ ਲਾਟ ਵਾਲਾ ਕੁਰਸੀ ਅੰਦਰ ਕਰਦੇ ਆਂ ਅਗਰ ਇੱਕ ਇੰਨੀਆਂ ਨੇ ਬੈਠੇ ਆ ਉਹ ਫਾਰ ਗੈਸ ਲੈਡੰਗ ਪਾਉਂਦੇ ਨੇ ਗੁਜਰ ਆ ਗਿਆ ਸਾਰੇ ਉਹਨਾਂ ਦੀ ਗਿਅਹ ਦੀ ਹੋ ਗਈ ਏ ਬਾਅਦ ਸ਼ਿਵ ਦਾ ਟੱਕਣ ਜਾਈ ਰਿਖੇ ਹਨ ਅਸੀਂ ਅੰਦਰ ਬੈਠੇ ਯਕ ਦਮ ਪਤਾ ਨਹੀਂ ਸਮੇਂ ਲੱਗੀ ਯਕ ਦਮ ਅੱਗੇ ਮੌਨੋ ਕਾ ਜਾਈ ਕੀ ਕੰਮ ਕਰਦਾ ਥਾਣਾ ਉਹ ਕਰਨਾ ਪਾਇਆ ਤੇ ਉਹ ਗਿਆ ਤੇ ਸਮੇਂ ਲੱਗੀ ਤੇ ਭੱਜੀਆਂ ਬਾਹਰ ਵਿੱਚ ਨੇ ਚਾਰ ਜਣੇ ਮੁੰਡੇ ਰੁਪਾ ਨੇ ਪਹੁੰਚ ਚੌਕ ਲੱਗਾ ਕਿੰਨੀਆਂ ਬਾਹਰ ਨੂੰ ਭੱਜੀਆਂ ਸੀ ਲੱਗਦਾ ਕਿ ਕੋਈ ਗਲਤੀ ਗੈਸ ਤੇ ਆਪਣਾ ਨਾਲ ਗਿਆ ਸ਼ਕਤੀ ਆ ਰਹੀ ਨਹੀਂ ਵੀਰ ਇੰਟਰਨੈਟ ਬਾਹਰ ਵੀਰ ਪੈਪ ਹੁੰਦੇ ਉਹਨਾਂ ਨੇ ਪੈਪ ਗੈਸ ਹੋਣਾ ਲੱਗ ਪੁਣਾਂ ਸੋਣੀ ਦੋਨਾਂ ਪੈਪ ਵੀ ਹਾਂ ਉਹਨਾਂ ਗੈਸ ਆ ਰਹੀ ਸੀ ਤੇ ਆ ਵੀ ਦੁਕਾਨਦਾਰ ਕੋਈ ਜਮ ਰਹਿ ਗਿਆ ਫਨੀ ਕੋਈ ਨਹੀਂ ਜਿਆ ਅੱਗੇ ਕੋਈ ਉਹ ਇੱਕ ਦੁਕਾਨ ਦੇ ਸਰ ਦਾ ਕਿ ਚੱਲੀ ਗਈ ਅੰਦਰ ਅੱਗੇ ਲੱਗ ਕੇ ਜਾਂਦੇ ਜਾ ਕੇ ਸਰ ਮੇਰਾ ਉੱਪਰ ਰਾਇ ਸੀ ਮੇਰੇ ਉੱਪਰ ਮੇਰੀ ਦੁਕਾਨਾ ਆ ਗਿਆ ਮਰੀਆਂ ਅੱਛਾ ਜੀ ਇਹ ਮੇਰਾ ਬ੍ਰਦਰ ਹੈ ਉਹ ਰਿਸ਼ਵ ਅਗਰ ਵਾਲੋ ਉਹਨਾਂ ਦੇ ਕੋਲ ਆਈ ਲਈ ਹੋਈ ਹੈ ਉੱਥੇ ਵੇਲੇ ਬੜੇ ਬਹਿ ਬੁੜੇ ਦੇ ਨਾਲ ਏਸੀ ਸੀ ਲੱਗਾ ਉੱਤੇ ਤੇ ਕੋਠੇ ਤੋਂ ਆਵਾਜ਼ ਆਈ ਬਾਹ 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 ਆਈ ਕਿ ਗੋੜੀ ਗੱਲ ਚੱਲ ਗਈ ਏ ਰੋਲੇ ਪਾ ਕੇ ਬੜਾ ਬੋਝ ਤੇ ਮੈਂ ਦੇਖਿਆ ਕਿ ਜਿਹੜਾ ਮੈਂ ਦੇਖਿਆ ਜਿਹੜਾ ਉਹ ਰਿਸ਼ਵ ਅਗਰ ਵਾਲਾ ਜਿਹੜੀ ਦੁਕਾਨ ਉਹ ਦੌੜਦਾ ਬਾਹਰ ਬੜਾ ਅੱਗ ਲੱਗੀ ਏ ਅੱਗ ਲੱਗੀ ਸੀ ਅੱਗ ਲੱਗੀ ਦੇ ਵੇਖੀਏ ਕੱਪੜੇ ਕੋਲ ਲਾਇਕ ਦੌੜ ਗਿਆ ਕੱਪੜੇ ਕੋਲ ਲਾਇਕ ਕੱਪੜੇ ਕਰਮ ਦੇ ਲਾਹ ਤੇ ਉਹਦੇ ਜਿਹੜੇ ਜਿਹੜੇ ਥੱਲੇ ਆਏ ਆਂ ਮੇਰੀ ਛੋਟੀ ਭੁਗਾਈ ਏ ਥੋੜਾ ਬਕਰ ਮੇਰਾ ਤੇ ਉਹ ਕਹਿੰਦੀ ਤੁਹਾਡਾ ਬਰਦਰ ਨਾਲ ਹੀ ਇਹ ਨੂੰ ਵੇਖਿਆ ਤੇ ਫੜ ਲਓ ਫੜ ਲਿਆ ਗਿਆ ਉਹ ਹੋਇਆ ਕਿ ਪਟਿਆ ਗਿਆ ਉੱਥੇ ਮਾਰੇ ਗੈਸ ਪਾਰੇ ਅੰਦਰ ਅੰਦਰ ਠੀਕ ਹੈ ਜੀ ਗੈਸ ਪਾਰੇ ਨੇ ਉਹ ਜਿਹੜੀ ਪਾਉਂਦੇ ਪਏ ਆਂਟਾਡਰ ਕਰਾਉਂਦੇ ਜੀ ਸਾਡੀ ਦੁਕਾਨ ਦੇ ਲੱਗ ਤਾ ਤਾਰ ਜੀ ਪਾਣ ਗੈਸ ਪਾਟੀ ਆ ਯਾ ਸਾਡੀ ਉੱਥੇ ਇੱਕ ਜਿਹੜਾ ਗਟਰੇੜਾ ਸੜਕ ਬਣੀ ਹੈ ਗਟਰ ਦੇ ਹੈ ਜਿਹੜਾ ਲੱਗਾ ਦੱਤ ਗਟਰ ਛੇਕਾਂ ਵਾਲਾ ਉਹਨਾਂ ਛੇਕਾਂ ਦੇ ਵਿੱਚੋਂ ਗੈਸ ਬਾਹਰ ਨਿਕਲੀ ਹੈ ਮੇਰਾ ਛੋਟਾ ਬ੍ਰਦਰ ਹੈ ਮਨੀ ਸੰਗਰ ਉਹਨੇ ਕਿਹਾ ਇਹਨਾਂ ਨੂੰ ਵੀ ਤੁਹਾਡੀ ਜਿਹੜੀ ਗੈਸ ਤੇ ਲੀਕ ਹੁੰਦੀ ਵੀ ਤੇ ਗੈਸ ਬੰਦ ਕਰ ਦਿਓ ਪਿੱਛੋਂ ਇੱਕ ਵਾਰੀ ਦੋ ਤਿੰਨ ਵਾਰੀ ਗਿਆ ਮੈਂ ਉਹਨੇ ਉਹ ਮੁੰਡੇ ਦੇ ਸਾਹਮਣੇ ਬੰਦੇ ਆਏ ਤੇ ਬੰਦਾ ਪਰ ਖਾਏਗਾ ਜਿੰਨਾ ਕੀ ਕੋਈ ਗਰਮੀ ਹੈ ਉਹਨੇ ਦੋ ਤਿੰਨ ਵਾਰੀ ਗਿਆ ਉਹਨਾਂ ਨੂੰ ਬਾਹਰ ਬੰਦ ਕਰ ਦਿਓ ਮਗਰ ਹਾਂਜੀ ਚਾਰ ਜੀ ਕੀ ਕਰਦੇ ਤੁਸੀਂ ਕੀ ਕਰਦੇ ਇਹ ਦੁਕਾਨ ਹੈ ਜੀ ਆਪਣੇ ਉੱਥੇ ਉਹ ਰਿਸ਼ਵਾ ਕਰਵਾਲ ਦੀ ਦੁਕਾਨ ਸਾਡੀ ਆਪਣੀ ਹੈ ਕਿਰਾਏ ਦਿੱਤੀ ਹੋਈ ਹੈ ਤੇ ਵੇਲੇ ਤਾਂ ਅਮਰੇ ਬੈਜੀ ਦਤੇ ਕਾਦੀ ਦੁਕਾਨ ਦਾ ਦੁਕਾਨ ਉਹ ਆਪਣੇ ਉਹਦਾ ਐਕਸਪਲੋਰ ਦਾ ਕੰਮ ਇਹਦਾ ਹਾਂਜੀ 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 ਸਾਰੇ ਹਾਂਜੀ ਹੱਡਵੇ ਦਾ ਕੰਮ ਇਹ ਬੱਚਾ ਵੀ ਹੜੀ ਗਲੀ ਦਾ ਹੀ ਆ ਪੁਦੀਆ ਹੀ ਆਪਣਾ ਅੱਛਾ ਹਾਂਜੀ ਹਾਂਜੀ ਕੌਂਡੀ ਦੇ ਬਾਰੇ ਇੱਕ ਗੱਲ ਜੀ ਕੌਂਡੀ ਹਾਂਜੀ ਹਾਂਜੀ ਸਾਰੇ ਛੇਵ ਭੁਲੇ ਦੇ ਭੜਕ ਨੇ ਇਕੱਠੇ ਜਾਦੇ ਦੇ ਮਤਾਂ ਉਹ ਤੁਹਾਡੇ ਘਰ ਤੇ ਉਹ ਖੇਲਾ ਟਾਈਮ ਪਟਕਾ ਦੇ ਉੱਤੇ ਇੱਥੇ ਲੱਗਾਂਦਾ ਤੇ ਉਹ ਗੈਸ ਪਾਈਪ ਲੀਕ ਹੋ ਕੇ ਫਟਣ ਨਾਲ ਅੱਗ ਲੱਗ ਹਾਂਜੀ ਹਾਂਜੀ ਉਹ ਥੱਲੇ ਜਿਹੜੀ ਛਿਰ ਦੇ ਨਾਲ ਜਿਹੜੀ ਸਾਈਡ ਤੇ ਲੱਗੀ ਹੋ ਉਹ ਜਾਲੀ ਜੀ ਬਣਾਈ ਜਿਹੜੀ ਮੋਰੀਆਂ ਵਾਲੀ तो गैस मिनट मिनट बाद बाद भी निकल रही बाद। जफर अली। सर मैं काम कर रहा था में। पता नहीं क्या हुआ वो पैप फट गया पता नहीं क्या हुआ। गैस का, गैस का पैप फट गया तो आग आ गई अंदर उसमें सारे जल गए कुर्सी काम करता हूँ नहीं सर मैं मैं परदेसी बंदा मैं सर अपना काम करता हूँ घूम फिर के घूम फिर पता नहीं सर क्या हुआ लगा कितने लोग चार पांच चार बंदे चार पांच बंदे